ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਸਾਹਮਣੇ ਆਇਆ, ਜਿੱਥੇ ਇੱਕ ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ boyfriend ਨੂੰ ਖੂਨ 'ਚ ਲੱਥਪੱਥ ਹੋਇਆ ਕਮਰੇ 'ਚ ਸੁੱਟ ਕੇ ਚਲੀ ਗਈ। ਜੀ ਹਾਂ, ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਨੂੰ ਵੱਢ ਕੇ ਰੱਖ ਦਿੱਤਾ ਹੈ, ਬੁਰੀ ਤਰੀਕੇ ਨਾਲ ਮੁੰਡੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਹੈ। ਇਹ ਤਸਵੀਰਾਂ ਇੰਨੀਆਂ ਖੌਫਨਾਕ ਸਨ, ਮੁੰਡੇ ਦੀ ਜਿਸ ਤਰੀਕੇ ਦੀ ਹਾਲਾਤ ਸੀ ਮੁੰਡੇ ਦੀ, ਉਹ ਤਸਵੀਰਾਂ ਇੰਨੀਆਂ ਖੌਫਨਾਕ ਸਨ ਕਿ ਆਮ ਬੰਦਾ ਦੇਖ ਕੇ ਹੈਰਾਨ ਰਹਿ ਜਾਵੇ, ਜਿਸ ਕਰਕੇ ਉਹ ਤਸਵੀਰਾਂ ਅਸੀਂ ਤੁਹਾਨੂੰ ਹੁਣ ਦਿਖਾ ਨਹੀਂ ਸਕਦੇ ਇਸ ਵੇਲੇ ਕਿ ਕਿਵੇਂ ਬਠਿੰਡਾ ਦੇ ਹਨੂਮਾਨ ਰੋਡ ਤੇ ਇੱਕ ਹੋਟਲ ਦੇ ਵਿੱਚ ਕੁੜੀ ਤੇ ਮੁੰਡਾ ਗਏ ਹੁੰਦੇ ਨੇ। ਦੱਸਿਆ ਜਾ ਰਿਹਾ ਕਿ ਹੋ ਸਕਦਾ ਉਹ ਕੁੜੀ ਮੁੰਡਾ ਆਪਸ ਵਿੱਚ boyfriend girlfriend ਹੋਣਗੇ। ਇੱਕ ਕੁੜੀ ਨੇ ਆਪਣੇ boyfriend ਤੇ ਕਿਸੇ ਗੱਲੋਂ ਨੋਕ-ਝੋਕ ਸੀਗੀ, ਕਿਸੇ ਗੱਲ ਤੇ ਕੋਈ ਤਕਰਾਰ ਚੱਲ ਰਹੀ ਸੀ ਕਿ ਅਚਾਨਕ ਕੁੜੀ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਮੁੰਡੇ ਨੂੰ ਲਹੂ ਲੁਹਾਨ ਖੂਨ 'ਚ ਲੱਥਪੱਥ ਪਿਆ ਛੱਡ ਕੇ ਚਲੀ ਗਈ ਉਸ ਹੋਟਲ ਦੇ ਕਮਰੇ ਵਿੱਚੋਂ। ਜਦੋਂ ਕਿੰਨਾ ਦੇਰ ਬਾ ਕਿੰਨੀ ਕਿੰਨੀ ਦੇਰ ਤੱਕ ਮੁੰਡਾ ਬਾਹਰ ਨਹੀਂ ਆਇਆ ਤਾਂ ਹੋਟਲ ਵਾਲਿਆਂ ਨੇ ਸ਼ਾਇਦ ਕਿਸੇ ਸਮਾਜ ਸੇਵੀ ਸੰਸਥਾ ਨੂੰ ਸੱਦਿਆ, ਲੋਕ ਉੱਥੇ ਪਹੁੰਚੇ। ਉਸ ਤੋਂ ਬਾਅਦ ਸਰਕਾਰੀ ਹਸਪਤਾਲ ਬਠਿੰਡਾ ਦੇ ਸਰਕਾਰੀ ਹਸਪਤਾਲ ਮੁੰਡੇ ਨੂੰ ਭੇਜਿਆ ਗਿਆ, ਪਰ ਜਦੋਂ ਸਰਕਾਰੀ ਹਸਪਤਾਲ ਹਸਪਤਾਲ ਵਿੱਚ ਵੀ ਮੁੰਡੇ ਦੀ ਹਾਲਤ ਵਿੱਚ ਸੁਧਾਰ ਨਹੀਂ ਹੋਇਆ ਤਾਂ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਅਤੇ ਏਮਜ਼ ਵਿੱਚ ਰੈਫਰ ਕਰ ਦਿੱਤਾ, ਜਿੱਥੇ ਹੁਣ ਮੁੰਡੇ ਦਾ ਇਲਾਜ ਹੈ ਜਿਹੜਾ ਉਹ ਹੁੰਦਾ ਪਿਆ। ਇਸ ਤੋਂ ਪਹਿਲਾਂ ਵੀ ਇੱਕ ਘਟਨਾ ਸਾਹਮਣੇ ਆਈ ਸੀ, ਜਿੱਥੇ ਸਣੀ ਐਨਕਲੇਵ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੇ ਆਪਣੀ ਕੁੜੀ ਦਾ ਕਤਲ ਕਰ ਦਿੰਦਾ ਮੁੰਡਾ, ਜਿਸ ਤੋਂ ਬਾਅਦ ਜਦੋਂ ਮੁੰਡਾ ਕੁੜੀ ਦੀ ਗੱਡੀ ਵਿੱਚ ਬੈਠ ਕੇ ਹੀ ਭੱਜਣ ਲੱਗਦਾ ਉਸ ਥਾਂ ਤੋਂ, ਤਾਂ ਮੁੰਡੇ ਦਾ ਵੀ ਐਕਸੀਡੈਂਟ ਹੋ ਜਾਂਦਾ। ਪਰ ਇੱਥੇ ਕਹਾਣੀ ਥੋੜੀ ਪੁੱਠੀ ਹੈ, ਇੱਥੇ ਸਟੋਰੀ ਥੋੜੀ ਵੱਖਰੀ ਹੈ ਕਿ ਕੁੜੀ ਨੇ ਕੁੜੀ ਤੇ ਮੁੰਡੇ ਵਿੱਚ ਹੋ ਸਕਦਾ ਆਪਸ ਵਿੱਚ ਕਿਸੇ ਗੱਲ ਕਰਕੇ ਕੋਈ ਤਕਰਾਰ ਹੋਵੇ, ਉਸ ਤਕਰਾਰ ਦੇ ਚਲਦੇ ਕੁੜੀ ਦਾ ਗੁੱਸਾ ਇੰਨਾ ਵੱਧ ਗਿਆ ਕਿ ਕੁੜੀ ਨੇ ਤੇਜ਼ ਧਾਰ ਹਥਿਆਰ ਨਾਲ ਮੁੰਡੇ ਨੂੰ ਵੱਢ ਕੇ ਰੱਖ ਦਿੱਤਾ। ਇਸ ਪੂਰੀ ਘਟਨਾ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਸਾਹਮਣੇ ਆਇਆ, ਜਿੱਥੇ ਇੱਕ ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ boyfriend ਨੂੰ ਖੂਨ 'ਚ ਲੱਥਪੱਥ ਹੋਇਆ ਕਮਰੇ 'ਚ ਸੁੱਟ ਕੇ ਚਲੀ ਗਈ। ਜੀ ਹਾਂ, ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਨੂੰ ਵੱਢ ਕੇ ਰੱਖ ਦਿੱਤਾ ਹੈ, ਬੁਰੀ ਤਰੀਕੇ ਨਾਲ ਮੁੰਡੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਹੈ। ਇਹ ਤਸਵੀਰਾਂ ਇੰਨੀਆਂ ਖੌਫਨਾਕ ਸਨ, ਮੁੰਡੇ ਦੀ ਜਿਸ ਤਰੀਕੇ ਦੀ ਹਾਲਾਤ ਸੀ ਮੁੰਡੇ ਦੀ, ਉਹ ਤਸਵੀਰਾਂ ਇੰਨੀਆਂ ਖੌਫਨਾਕ ਸਨ ਕਿ ਆਮ ਬੰਦਾ ਦੇਖ ਕੇ ਹੈਰਾਨ ਰਹਿ ਜਾਵੇ, ਜਿਸ ਕਰਕੇ ਉਹ ਤਸਵੀਰਾਂ ਅਸੀਂ ਤੁਹਾਨੂੰ ਹੁਣ ਦਿਖਾ ਨਹੀਂ ਸਕਦੇ ਇਸ ਵੇਲੇ ਕਿ ਕਿਵੇਂ ਬਠਿੰਡਾ ਦੇ ਹਨੂਮਾਨ ਰੋਡ ਤੇ ਇੱਕ ਹੋਟਲ ਦੇ ਵਿੱਚ ਕੁੜੀ ਤੇ ਮੁੰਡਾ ਗਏ ਹੁੰਦੇ ਨੇ। ਦੱਸਿਆ ਜਾ ਰਿਹਾ ਕਿ ਹੋ ਸਕਦਾ ਉਹ ਕੁੜੀ ਮੁੰਡਾ ਆਪਸ ਵਿੱਚ boyfriend girlfriend ਹੋਣਗੇ। ਇੱਕ ਕੁੜੀ ਨੇ ਆਪਣੇ boyfriend ਤੇ ਕਿਸੇ ਗੱਲੋਂ ਨੋਕ-ਝੋਕ ਸੀਗੀ, ਕਿਸੇ ਗੱਲ ਤੇ ਕੋਈ ਤਕਰਾਰ ਚੱਲ ਰਹੀ ਸੀ ਕਿ ਅਚਾਨਕ ਕੁੜੀ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਮੁੰਡੇ ਨੂੰ ਲਹੂ ਲੁਹਾਨ ਖੂਨ 'ਚ ਲੱਥਪੱਥ ਪਿਆ ਛੱਡ ਕੇ ਚਲੀ ਗਈ ਉਸ ਹੋਟਲ ਦੇ ਕਮਰੇ ਵਿੱਚੋਂ। ਜਦੋਂ ਕਿੰਨਾ ਦੇਰ ਬਾ ਕਿੰਨੀ ਕਿੰਨੀ ਦੇਰ ਤੱਕ ਮੁੰਡਾ ਬਾਹਰ ਨਹੀਂ ਆਇਆ ਤਾਂ ਹੋਟਲ ਵਾਲਿਆਂ ਨੇ ਸ਼ਾਇਦ ਕਿਸੇ ਸਮਾਜ ਸੇਵੀ ਸੰਸਥਾ ਨੂੰ ਸੱਦਿਆ, ਲੋਕ ਉੱਥੇ ਪਹੁੰਚੇ। ਉਸ ਤੋਂ ਬਾਅਦ ਸਰਕਾਰੀ ਹਸਪਤਾਲ ਬਠਿੰਡਾ ਦੇ ਸਰਕਾਰੀ ਹਸਪਤਾਲ ਮੁੰਡੇ ਨੂੰ ਭੇਜਿਆ ਗਿਆ, ਪਰ ਜਦੋਂ ਸਰਕਾਰੀ ਹਸਪਤਾਲ ਹਸਪਤਾਲ ਵਿੱਚ ਵੀ ਮੁੰਡੇ ਦੀ ਹਾਲਤ ਵਿੱਚ ਸੁਧਾਰ ਨਹੀਂ ਹੋਇਆ ਤਾਂ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਅਤੇ ਏਮਜ਼ ਵਿੱਚ ਰੈਫਰ ਕਰ ਦਿੱਤਾ, ਜਿੱਥੇ ਹੁਣ ਮੁੰਡੇ ਦਾ ਇਲਾਜ ਹੈ ਜਿਹੜਾ ਉਹ ਹੁੰਦਾ ਪਿਆ। ਇਸ ਤੋਂ ਪਹਿਲਾਂ ਵੀ ਇੱਕ ਘਟਨਾ ਸਾਹਮਣੇ ਆਈ ਸੀ, ਜਿੱਥੇ ਸਣੀ ਐਨਕਲੇਵ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੇ ਆਪਣੀ ਕੁੜੀ ਦਾ ਕਤਲ ਕਰ ਦਿੰਦਾ ਮੁੰਡਾ, ਜਿਸ ਤੋਂ ਬਾਅਦ ਜਦੋਂ ਮੁੰਡਾ ਕੁੜੀ ਦੀ ਗੱਡੀ ਵਿੱਚ ਬੈਠ ਕੇ ਹੀ ਭੱਜਣ ਲੱਗਦਾ ਉਸ ਥਾਂ ਤੋਂ, ਤਾਂ ਮੁੰਡੇ ਦਾ ਵੀ ਐਕਸੀਡੈਂਟ ਹੋ ਜਾਂਦਾ। ਪਰ ਇੱਥੇ ਕਹਾਣੀ ਥੋੜੀ ਪੁੱਠੀ ਹੈ, ਇੱਥੇ ਸਟੋਰੀ ਥੋੜੀ ਵੱਖਰੀ ਹੈ ਕਿ ਕੁੜੀ ਨੇ ਕੁੜੀ ਤੇ ਮੁੰਡੇ ਵਿੱਚ ਹੋ ਸਕਦਾ ਆਪਸ ਵਿੱਚ ਕਿਸੇ ਗੱਲ ਕਰਕੇ ਕੋਈ ਤਕਰਾਰ ਹੋਵੇ। ਉਸ ਤਕਰਾਰ ਦੇ ਚਲਦੇ ਕੁੜੀ ਦਾ ਗੁੱਸਾ ਇੰਨਾ ਵੱਧ ਗਿਆ ਕਿ ਕੁੜੀ ਨੇ ਤੇਜ਼ ਧਾਰ ਹਥਿਆਰ ਨਾਲ ਮੁੰਡੇ ਨੂੰ ਵੱਢ ਕੇ ਰੱਖ ਦਿੱਤਾ। ਇਸ ਪੂਰੀ ਘਟਨਾ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਸਾਹਮਣੇ ਆਇਆ, ਜਿੱਥੇ ਇੱਕ ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ boyfriend ਨੂੰ ਖੂਨ 'ਚ ਲੱਥਪੱਥ ਹੋਇਆ ਕਮਰੇ 'ਚ ਸੁੱਟ ਕੇ ਚਲੀ ਗਈ। ਜੀ ਹਾਂ, ਕੁੜੀ ਨੇ ਹੋਟਲ ਦੇ ਕਮਰੇ ਵਿੱਚ ਆਪਣੇ boyfriend ਨੂੰ ਵੱਢ ਕੇ ਰੱਖ ਦਿੱਤਾ ਹੈ, ਬੁਰੀ ਤਰੀਕੇ ਨਾਲ ਮੁੰਡੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਹੈ। ਇਹ ਤਸਵੀਰਾਂ ਇੰਨੀਆਂ ਖੌਫਨਾਕ ਸਨ, ਮੁੰਡੇ ਦੀ ਜਿਸ ਤਰੀਕੇ ਦੀ ਹਾਲਾਤ ਸੀ ਮੁੰਡੇ ਦੀ, ਉਹ ਤਸਵੀਰਾਂ ਇੰਨੀਆਂ ਖੌਫਨਾਕ ਸਨ ਕਿ ਆਮ ਬੰਦਾ ਦੇਖ ਕੇ ਹੈਰਾਨ ਰਹਿ ਜਾਵੇ, ਜਿਸ ਕਰਕੇ ਉਹ ਤਸਵੀਰਾਂ ਅਸੀਂ ਤੁਹਾਨੂੰ ਹੁਣ ਦਿਖਾ ਨਹੀਂ ਸਕਦੇ ਇਸ ਵੇਲੇ ਕਿ ਕਿਵੇਂ ਬਠਿੰਡਾ ਦੇ ਹਨੂਮਾਨ ਰੋਡ ਤੇ ਇੱਕ ਹੋਟਲ ਦੇ ਵਿੱਚ ਕੁੜੀ ਤੇ ਮੁੰਡਾ ਗਏ ਹੁੰਦੇ ਨੇ। ਦੱਸਿਆ ਜਾ ਰਿਹਾ ਕਿ ਹੋ ਸਕਦਾ ਉਹ ਕੁੜੀ ਮੁੰਡਾ ਆਪਸ ਵਿੱਚ boyfriend girlfriend ਹੋਣਗੇ। ਇੱਕ ਕੁੜੀ ਨੇ ਆਪਣੇ boyfriend ਤੇ ਕਿਸੇ ਗੱਲੋਂ ਨੋਕ-ਝੋਕ ਸੀਗੀ, ਕਿਸੇ ਗੱਲ ਤੇ ਕੋਈ ਤਕਰਾਰ ਚੱਲ ਰਹੀ ਸੀ ਕਿ ਅਚਾਨਕ ਕੁੜੀ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਮੁੰਡੇ ਨੂੰ ਲਹੂ ਲੁਹਾਨ ਖੂਨ 'ਚ ਲੱਥਪੱਥ ਪਿਆ ਛੱਡ ਕੇ ਚਲੀ ਗਈ ਉਸ ਹੋਟਲ ਦੇ ਕਮਰੇ ਵਿੱਚੋਂ। ਜਦੋਂ ਕਿੰਨਾ ਦੇਰ ਬਾ ਕਿੰਨੀ ਕਿੰਨੀ ਦੇਰ ਤੱਕ ਮੁੰਡਾ ਬਾਹਰ ਨਹੀਂ ਆਇਆ ਤਾਂ ਹੋਟਲ ਵਾਲਿਆਂ ਨੇ ਸ਼ਾਇਦ ਕਿਸੇ ਸਮਾਜ ਸੇਵੀ ਸੰਸਥਾ ਨੂੰ ਸੱਦਿਆ, ਲੋਕ ਉੱਥੇ ਪਹੁੰਚੇ। ਉਸ ਤੋਂ ਬਾਅਦ ਸਰਕਾਰੀ ਹਸਪਤਾਲ ਬਠਿੰਡਾ ਦੇ ਸਰਕਾਰੀ ਹਸਪਤਾਲ ਮੁੰਡੇ ਨੂੰ ਭੇਜਿਆ ਗਿਆ, ਪਰ ਜਦੋਂ ਸਰਕਾਰੀ ਹਸਪਤਾਲ ਹਸਪਤਾਲ ਵਿੱਚ ਵੀ ਮੁੰਡੇ ਦੀ ਹਾਲਤ ਵਿੱਚ ਸੁਧਾਰ ਨਹੀਂ ਹੋਇਆ ਤਾਂ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਅਤੇ ਏਮਜ਼ ਵਿੱਚ ਰੈਫਰ ਕਰ ਦਿੱਤਾ, ਜਿੱਥੇ ਹੁਣ ਮੁੰਡੇ ਦਾ ਇਲਾਜ ਹੈ ਜਿਹੜਾ ਉਹ ਹੁੰਦਾ ਪਿਆ। ਇਸ ਤੋਂ ਪਹਿਲਾਂ ਵੀ ਇੱਕ ਘਟਨਾ ਸਾਹਮਣੇ ਆਈ ਸੀ, ਜਿੱਥੇ ਸਣੀ ਐਨਕਲੇਵ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੇ ਆਪਣੀ ਕੁੜੀ ਦਾ ਕਤਲ ਕਰ ਦਿੰਦਾ ਮੁੰਡਾ, ਜਿਸ ਤੋਂ ਬਾਅਦ ਜਦੋਂ ਮੁੰਡਾ ਕੁੜੀ ਦੀ ਗੱਡੀ ਵਿੱਚ ਬੈਠ ਕੇ ਹੀ ਭੱਜਣ ਲੱਗਦਾ ਉਸ ਥਾਂ ਤੋਂ, ਤਾਂ ਮੁੰਡੇ ਦਾ ਵੀ ਐਕਸੀਡੈਂਟ ਹੋ ਜਾਂਦਾ। ਪਰ ਇੱਥੇ ਕਹਾਣੀ ਥੋੜੀ ਪੁੱਠੀ ਹੈ, ਇੱਥੇ ਸਟੋਰੀ ਥੋੜੀ ਵੱਖਰੀ ਹੈ ਕਿ ਕੁੜੀ ਨੇ ਕੁੜੀ ਤੇ ਮੁੰਡੇ ਵਿੱਚ ਹੋ ਸਕਦਾ ਆਪਸ ਵਿੱਚ ਕਿਸੇ ਗੱਲ ਕਰਕੇ ਕੋਈ ਤਕਰਾਰ ਹੋਵੇ। ਉਸ ਤਕਰਾਰ ਦੇ ਚਲਦੇ ਕੁੜੀ ਦਾ ਗੁੱਸਾ ਇੰਨਾ ਵੱਧ ਗਿਆ ਕਿ ਕੁੜੀ ਨੇ ਤੇਜ਼ ਧਾਰ ਹਥਿਆਰ ਨਾਲ ਮੁੰਡੇ ਨੂੰ ਵੱਢ ਕੇ ਰੱਖ ਦਿੱਤਾ। ਇਸ ਪੂਰੀ ਘਟਨਾ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।